ਉੱਪਲ ਫਾਰਮ ਵਾਲੀ ਕੁੜੀ ਅੱਜ ਸਾਰਾ ਦਿਨ ਖਬਰਾਂ ਦਾ ਵਿਸ਼ਾ ਰਹੀ ਔਰ ਚਰਚਾ ਇਸ ਕਰਕੇ ਹੋਈ ਕਿਉਂਕਿ ਉਹ ਮੀਡੀਆ ਦੇ ਵਿੱਚ ਆਈ ਔਰ ਉਹਨਾਂ ਨੇ ਆਪਣਾ ਪੱਖ ਰੱਖਿਆ ਕਿ ਇਹ ਮੇਰੀਆਂ ਵੀਡੀਓ ਨੇ ਜਿਹੜੀਆਂ ਧੋਖੇ ਦੇ ਨਾਲ ਵਾਇਰਲ ਕੀਤੀਆਂ ਗਈਆਂ ਨੇ ਤੇ ਮੈਨੂੰ ਲਗਾਤਾਰ ਬਦਨਾਮ ਕੀਤਾ ਜਾ ਰਿਹਾ ਉਸ ਤੋਂ ਬਾਅਦ ਜਿਸ ਮੁੰਡੇ ਦੇ ਵੱਲੋਂ ਇਹ ਵਾਇਰਲ ਕੀਤੀਆਂ ਗਈਆਂ ਜਾਂ ਜਿਸ ਤੇ ਇਹ ਸਵਾਲ ਉੱਠ ਰਹੇ ਨੇ ਉਸਦੇ ਪਿਤਾ ਦਾ ਬਿਆਨ ਆਉਂਦਾ ਹੈ ਕਿ ਨਹੀਂ ਸਾਡਾ ਮੁੰਡਾ ਇਸ ਦੇ ਵਿੱਚ ਗਲਤ ਨਹੀਂ ਹੈ ਇਹ ਕੁੜੀ ਦੇ ਵੱਲੋਂ ਹੋਈਆਂ ਤੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਤਾਂ ਹੁਣ ਪੁਲਿਸ ਦਾ ਵਰਜ਼ਨ ਵੀ ਇਸ ਦੇ ਵਿੱਚ ਆ ਗਿਆ ਕਈ ਧਰਾਵਾਂ ਆਈਟੀ ਦੀਆਂ ਜਿਹੜੀਆਂ ਸਖਤ ਤਰ੍ਹਾਂ ਲਗਾਈਆਂ ਗਈਆਂ ਨੇ ਨਾਲ ਹੀ ਜਿਹੜੀ ਰੇਪ ਦੀ ਵੀ ਇੱਕ ਧਾਰਾ ਦਰਜ ਹੋਈ ਆ ਉਹ ਸਾਰਿਆਂ ਤੇ ਅਸੀਂ ਚਰਚਾ ਕਰਾਂਗੇ ਕਿ ਆਖਰ ਨਵੀਂ ਜਨਰੇਸ਼ਨ ਆ ਜਿਹੜੀ ਉਸ ਦੀਆਂ ਬਹੁਤ ਸਾਰੀਆਂ ਵੀਡੀਓਜ਼ ਪਹਿਲਾਂ ਵੀ ਲੀਕ ਹੁੰਦੀਆਂ ਰਹਿੰਦੀਆਂ ਨੇ ਨਾਲੇ ਅਜੇ ਜਿਹੜੇ ਸੋਸ਼ਲ ਮੀਡੀਆ ਤੇ ਐਕਟਿਵ ਲੋਗ ਨੇ ਉਹਨਾਂ ਦੀਆਂ ਹੀ ਅਜਈਆਂ ਵੀਡੀਓ ਕਿਉਂ ਸਾਹਮਣੇ ਆਉਂਦੀਆਂ ਨੇ ਇਹ ਵੀ ਇੱਕ ਵੱਡਾ ਸਵਾਲ ਹੈ ਮੇਰੇ ਨਾਲ ਇਸ ਮੁਲਾਕਾਤ ਦੇ ਵਿੱਚ ਐਡਵੋਕੇਟ ਡਾਕਟਰ ਸੁਨੀਲ ਮੱਲਨ ਨੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਰ ਹੁਣ ਹੋਏਗਾ ਕੀ ਆ ਜਿਹੜੇ ਨੌਜਵਾਨ ਅਜਈਆਂ ਹਰਕਤਾਂ ਕਰਦੇ ਨੇ ਉਹਨਾਂ ਤੇ ਕੀ ਹੋਣਾ ਚਾਹੀਦਾ ਕਾਨੂੰਨੀ ਪੱਖ ਵੀ ਨਾਲ ਦੀ ਨਾਲ ਸਮਾਜਿਕ ਪੱਖ ਵੀ ਇਹਨਾਂ ਤੋਂ ਜਾਣਾਂਗੇ ਕਿਵੇਂ ਦੇਖਦੇ ਹੋ ਜੀ ਹੁਣ ਤੱਕ ਦੀ ਜਿਹੜੀ ਡਿਵੈਲਪਮੈਂਟ ਹੋਈ ਹੈ ਦੇਖੋ ਜਿਹੜੀ ਪੁਲਿਸ ਨੇ ਐਫ ਆਈ ਆਰ ਕੱਟੀ ਉਹਦੇ ਚ ਘੱਟ ਤਾਰਾ ਲਾਈਆਂ ਤਾਰਾ ਤੇ ਹੋਰ ਵੀ ਬਣਦੀਆਂ ਐਕਸਟਰਸ਼ਨ ਵੀ ਬਣਦੀ ਹੈ ਜਬਰ ਜਨਾਬ ਹੀ ਬਣਦਾ ਹੈ ਰੇਪ 376 ਡੀ ਮੈਂ ਆਈਪੀਸੀ ਦੀਆਂ ਧਾਰਾਂ ਦੱਸ ਰਿਹਾ 294 509 ਦੀ ਧਾਰਾ 3 354 ਫਿਰ 67 ਆਈਟੀ ਐਕਟ 67 ਏ 68 384 ਦੀ 3 ਥ੍ਰੈਟ ਵਾਸਤੇ ਤੇ ਗੈਂਗ ਰੇਪ ਬਣ ਜਾਂਦਾ 376 ਡੀ ਸੈਕਸ਼ਨ 4 ਐਂਡ ਸੈਕਸ਼ਨ 5 ਇਨਡੀਸੈਂਟ ਰਿਪ੍ਰেজੈਂਟੇਸ਼ਨ ਆਫ ਊਮਨ ਐਕਟ 328 ਆਈਪੀਸੀ ਐਂਡੀਪੀਐਸ ਦੇ ਧਾਰਾ 8 21 22 27 ਤੇ 32 ਜਿਹਦੇ ਵਿੱਚ 20 ਸਾਲ ਕੈਦ ਤੇ ਲੱਖ ਰੁਪਏ ਜੁਰਮਾਨਾ ਪਲੱਸ ਲੜਕੀ ਨੂੰ ਬਦਨਾਮ ਕਰਨ ਵਾਸਤੇ ਜੋ ਉਹਦਾ ਹਰਜਾ ਖਰਚਾ ਜੇ ਕੁੜੀ ਕਲੇਮ ਕਰੇਗੀ ਤੇ ਉਹ ਸਭ ਕੁਝ ਮਿਲਣਾ ਚਾਹੀਦਾ ਹੈ ਤੇ ਜਿਸ ਮੁੰਡੇ ਨਾਲ ਚੈਟ ਵੀ ਹੋਈ ਹੈ ਉਹ ਵੀ ਦੋ ਤੇ ਮੌਕੇ ਤੇ ਨੇ ਇੱਕ ਨਾਲ ਚੈਟ ਵੀ ਹੋਈ ਹੈ ਇੱਕ ਨੂੰ ਇੰਗਲੈਂਡ ਵੀ ਇਹਨਾਂ ਨੇ ਡਾਟਾ ਭੇਜਿਆ ਇਹਨਾਂ ਸਾਰਿਆਂ ਦੇ ਖਿਲਾਫ ਘਟੋ ਘਟ ਇੰਨਾ ਵਰਸ਼ਨ ਹੋਣਾ ਚਾਹੀਦਾ ਚਾਹੇ ਵੀਡੀਓ ਸਾਲ ਪੁਰਾਣੀ ਹੈ ਸੋ ਜਦੋਂ ਲੜਕੀ ਨੌਨ ਕਨਸੈਂਟਿੰਗ ਹੈ ਜੇ ਉਹ ਬਾਲਗ ਹੈ ਤੇ ਉਹ ਕਨਸੈਂਟਿੰਗ ਹੈ ਕੋਈ ਜੁਰਮ ਨਹੀਂ ਪਰ ਜੋ ਨੋਨ ਕੰਸੈਂਟਿੰਗ ਹੈ ਵੀਡੀਓ ਸਾਹਮਣੇ ਆਉਂਦੇ ਪਏ ਨੇ ਕਿ ਤੂੰ ਮੇਰੇ ਕੋਲ ਆ ਨਹੀਂ ਤਾਂ ਮੈਂ ਤੇਰਾ ਆ ਕਰ ਦੂੰ ਤੇਰਾ ਮੈਂ ਉਹ ਕਰ ਦੂੰ ਸੋ ਮੁੰਡਿਆਂ ਨੇ ਬੇਸ਼ੱਕ ਉਦੋਂ ਅੱਜ ਉਹਨਾਂ ਦੀ ਉਮਰ 18 ਉਹਦੋਂ 17 ਸੀ ਸੋ ਜੋ ਵੀ ਹਰਕਤ ਕੀਤੀ ਹੈ ਬੜੀ ਸ਼ਰਮਨਾਕ ਔਰ ਬੜੀ ਕਟਿਆ ਬਹੁਤ ਮਾੜੀ ਹਰਕਤ ਕੀਤੀ ਹੈ ਸੋ ਇਹਦੇ ਵਾਸਤੇ ਕੈਪੀਟਲ ਪਨਿਸ਼ਮੈਂਟ ਹੋਣੀ ਚਾਹੀਦੀ ਹੈ ਤਾਂ ਜੋ ਮਤਲਬ ਜਿਹੜੇ ਇਹੋ ਜਿਹੇ ਸ਼ਲਾਰੂ ਨੇ ਉਹਨਾਂ ਨੂੰ ਨਾਥ ਪਾਈ ਜਾ ਸਕਕੇ ਕਾਨੂੰਨ ਦੀ ਰੱਖਿਆ ਕੀਤੀ ਜਾ ਸਕਿਆ ਪੁਲਿਸ ਨੇ ਸ਼ਾਇਦ ਪ੍ਰੈਸ ਕਾਨਫਰੰਸ ਤੇ ਬਰੀਫ ਕੀਤਾ ਹੋਵੇ ਤਰਾਵਾਂ ਦਾ ਐਫ ਆਈ ਆਰ ਸ਼ਾਇਦ ਬਾਦੋਂ ਐਫ ਆਈ ਆਰ ਕੋਪੀ ਸਾਡੇ ਤੱਕ ਨਹੀਂ ਪਹੁੰਚੀ ਪਰ ਕਿਸ ਤਰ੍ਹਾਂ ਦੀ ਪਿਨਿਸ਼ਮੈਂਟ ਲੱਗਦਾ ਤੁਹਾਨੂੰ ਕਿ ਹੋਣੀ ਚਾਹੀਦੀ ਹੈ ਮੈਂ ਤੁਹਾਨੂੰ ਦੱਸ ਰਿਹਾ ਕਿ ਕੈਪੀਟਲ ਪਿਨਿਸ਼ਮੈਂਟ ਬੰਦੀ ਹੈ ਜਦੋਂ ਕਿਸੇ ਨੂੰ ਨਸ਼ੀਲਾ ਨਸ਼ੀਲਾ ਪਦਾਰਥ ਦੇ ਕੇ ਉਹਦੇ ਨਾਲ ਰੇਪ ਕੀਤਾ ਜਾਵੇ ਜਾਂ ਉਹਦੀ ਅਸ਼ਲੀਲ ਫੋਟੋਆਂ 328 ਨਾਲ ਲੱਗ ਜਵੇ ਤੇ ਡੈਫੀਨੇਟਲੀ 20 ਇਅਰ ਪਲੱਸ ਲਾਈਫ ਇਨ ਪ੍ਰिजन ਮੈਂ 20 ਇਅਰ ਟੂ ਲਾਈਫ ਇਨ ਪ੍ਰिजनਮੈਂਟ ਵਿਦ 1 ਲੱਖ ਰੁਪਏ ਜੁਨਵਾਨਾ ਪਲਸ ਲੜਕੀ ਦਾ ਹਰਜਾ ਖਰਚਾ ਜਿੰਨੀ ਦੇਰ ਰਹਿੰਦੀ ਹੈ ਤੇ ਸਰਕਾਰ ਵੱਲੋਂ ਵੀ 3 ਤੋਂ 5 ਲੱਖ ਰੁਪਏ ਮੁਆਵਜ਼ਾ ਮਿਲਦਾ ਹੈ ਜੇ ਉਹ ਕੇਸ ਕੁੜੀ ਪੂਰਾ ਕੇਸ ਲੜਗੀ ਤਾਂ ਪਰ ਕੁੜੀ ਦੇ ਪਿਤਾ ਦਾ ਬਿਆਨ ਆਉਂਦਾ ਕਿ ਨਹੀਂ ਇਹ ਤਾਂ ਕੁੜੀ ਨੇ ਵਾਇਰਲ ਕੀਤੀਆਂ ਪਰ ਇਹ ਮਸਲਾ ਸਾਰਾ ਤਾਂ ਮੁੰਡੇ ਦੇ ਪਿਤਾ ਨੇ ਮੁੰਡੇ ਦੇ ਪਿਤਾ ਮੁੰਡੇ ਦੇ ਪਿਤਾ ਹਾਂਜੀ ਦੇਖੋ ਮੈਨੂੰ ਦੇਖੋ ਤੁਸੀਂ ਮੁੰਡਿਓ ਤੁਸੀਂ ਆਪਣੀ ਨੰਗੀ ਵੀਡੀਓ ਆਪ ਤੇ ਨਹੀਂ ਵਾਇਰਲ ਕਰੋਗੇ ਇਹ ਤੇ ਸਚਾਈ ਹੈ ਜਦ ਤੱਕ ਮੈਂ ਪੇਡ ਪ੍ਰੋਮੋਸ਼ਨ ਨਹੀਂ ਕਰ ਰਿਹਾ ਚੈਨਲਾਂ 'ਤੇ ਹਨਾ ਅੱਜ ਕੱਲ ਪੇਡ ਪ੍ਰੋਮੋਸ਼ਨ ਵੀ ਆਉਂਦੀਆਂ ਨਾ ਕਿ ਤੁਸੀਂ ਨੰਗੇ ਹੋ ਕੇ ਮੈਨੂੰ ਦਿਖਾਓ ਤੇ ਮੈਂ ਤੁਹਾਨੂੰ ਪੈਸੇ ਦੇਵਾਂਗਾ ਉਹ ਪ੍ਰਾਈਵੇਟ ਚੈਨਲਸ ਨੇ ਉੱਥੇ ਚੱਲਦਾ ਇਹ ਕੰਮ ਪਰ ਕੋਈ ਵੀ ਲੜਕੀ ਇਹੋ ਜਿਹਾ ਕੰਮ ਕਰਦੀ ਨਹੀਂ ਜਿਹੜੀ ਪ੍ਰੋਫੈਸ਼ਨਲ ਸੈਗਮੈਂਟ 'ਚ ਨਹੀਂ ਗਈ ਹੋਈ ਸੋ ਪਰਸਨਲ ਲੜਕੀ ਕਦੇ ਵੀ ਨਹੀਂ ਕਰਦੀ ਇਹ ਤੇ ਝੂਠੇ ਗੱਲਾਂਬਾਤਾਂ ਨੇ ਮੁੰਡਾ ਮਖਿਲ ਕੈਨੇਡਾ ਤੋਂ ਆਇਆ ਸੀ ਇਹ ਸੋਸ਼ਲ ਮੀਡੀਆ 'ਤੇ ਮਿਲੇ ਸੀ ਮੁੜ ਕੇ ਪਰਿਵਾਰਾਂ ਦੀ ਸਹਿਮਤੀ ਹੋਈ ਮੈਂ ਤਾਂ ਕਹਿਣਾ ਵੀ ਜੇ ਤੁਹਾਡੀ ਪਰਿਵਾਰਾਂ ਦੀ ਸਹਿਮਤੀ ਹੋ ਗਈ ਤੁਸੀਂ ਆਪਸ ਵਿੱਚ ਵੀ ਸਹਿਮਤ ਹੋ ਗਏ ਤੇ ਘਟੋੜ ਤੋਂ ਨੂੰ ਇਹ ਸ਼ਰਮ ਹੋਣੀ ਚਾਹੀਦੀ ਹੈ ਕਿ ਆਫਟਰ ਉਹ ਤੇਰਾ ਪਰਿਵਾਰ ਬਣਨ ਜਾ ਰਿਹਾ ਸੀ ਤੇ ਤੂੰ ਉਹਦੀ ਵੀਡੀਓ ਬਣਾਈ ਕਿਉਂ ਰਿਹਾ ਹੈ ਤੈਨੂੰ ਕਿਹੜੀ ਅਸੀ ਨੌਬਤ ਆ ਗਈ ਕਿ ਜਾਂ ਤੇਰੀ ਕਿਹੜੀ ਅਸੀ ਹੁਣ ਖੋਸਦਾ ਮਾਪੇ ਵੇਟ ਕਰਦੇ ਹੁਣ ਕਿ ਹੁਣ 21 ਸਾਲਾਂ ਦਾ ਹੋ ਜੇ ਤੇ ਮਾਪੇ ਨੂੰ ਵੀ ਮੈਂ ਕਹਿੰਦਾ ਵੀ ਤੁਹਾਡਾ ਮੁੰਡਾ 21 ਦਾ ਸੀ ਕੁੜੀ ਮੁੰਡਾ 19 ਦਾ ਸੀ ਜਾਂ 17 ਦਾ ਸੀ ਜਾਂ 18 ਦਾ ਸੀ ਕੁੜੀ 3 ਸਾਲ ਵੱਡੀ ਸੀ ਤੇ ਫਿਰ ਤੁਸੀਂ ਕਰਨਾ ਹੀ ਨਹੀਂ ਸੀ ਰਿਸ਼ਤਾ ਜੇ ਤੁਹਾਨੂੰ ਇਹ ਲੱਗਦਾ ਸੀ ਕਿਉਂਕਿ ਮੁੰਡੇ ਦੀ ਵਿਆਹ ਦੀ ਉਮਰ 21 ਸਾਲ ਕਾਨੂੰਨ ਮੁਤਾਬਕ ਹੈ ਔਰ ਕੁੜੀ ਦੀ 18 ਸਾਲ ਹੈ ਸੋ ਲੜਕੀ ਦੀ ਤੇ ਮੈਰੀਜੇਬਲ ਇਹ ਜੋ ਹੋ ਚੁੱਕੀ ਸੀ ਪਰ ਇਸ ਤਰ੍ਹਾਂ ਧੋਖੇ ਨਾਲ ਉਹਦੇ ਵੀਡੀਓ ਬਣਾਉਣੇ ਜਰੀਲਾ ਪਦਾਰਥ ਦੇ ਕੇ ਬਣਾਉਣੇ ਜਾਂ ਇਨਟੌਕਸੀਕੇਸ਼ਨ ਦੇ ਕੇ ਬਣਾਉਣੇ ਇਹ ਸਾਰੇ ਗੈਰ ਕਾਨੂੰਨੀ ਕੰਮ ਨੇ ਜਿਹਦੇ ਵਾਸਤੇ ਪਨਿਸ਼ਮੈਂਟ ਹੋਏਗੀ ਪਰ ਇਹ ਦੇਖਦੇ ਕਿ ਮੈਂ ਨਵੀਂ ਜਨਰੇਸ਼ਨ ਹੈ ਜਿਹੜੀ ਉਸ ਦੀਆਂ ਬਹੁਤ ਸਾਰੀਆਂ ਚੀਜ਼ਾਂ ਹੋਰ ਵੀ ਵਾਇਰਲ ਹੋ ਜਾਂਦੀਆਂ ਨੇ ਸੋਸ਼ਲ ਮੀਡੀਆ ਤੇ ਫੋਟੋਆਂ ਆ ਜਾਂ ਲਚਰਤਾ ਦੀ ਗੱਲ ਚੱਲਦੀ ਆ ਜਾਂ ਨਗੇਜ਼ ਦੀ ਗੱਲ ਚੱਲਦੀ ਆ ਤਾਂ ਆਮ ਹੋਇਆ ਪਿਆ ਨਵੀਂ ਜਨਰੇਸ਼ਨ ਨਹੀਂ ਇਸ ਤੋਂ ਬਾਜ਼ ਆਉਂਦੀ ਬਹੁਤ ਸਾਰੀਆਂ ਕਲਿੱਪਸ ਹੋਰ ਵੀ ਨੇ ਬਹੁਤ ਚੱਲ ਰਹੀਆਂ ਨੇ ਸੋਸ਼ਲ ਮੀਡੀਆ ਤੇ ਉਹ ਵੀ ਪਤਾ ਨਹੀਂ ਬੱਚੇ ਕਿੰਨੇ ਕਿ ਡਿਪਰੈਸ਼ਨ ਦੇ ਵਿੱਚ ਹੋਣਗੇ ਜਿਹੜੇ ਅਜੇ ਰਿਕਾਰਡ 'ਚ ਨਹੀਂ ਆਏ ਕਿਤੇ ਮਾਮਲਾ ਦਰਜ ਨਹੀਂ ਹੋਇਆ ਕੋਈ ਸਾਹਮਣੇ ਨਹੀਂ ਆਇਆ ਇਹ ਕੇਸ ਤਾਂ ਉਹ ਸੀ ਜਿਹੜਾ ਸਾਹਮਣੇ ਆ ਗਿਆ ਹਜੇ ਤਾਂ ਬਹੁਤ ਸਾਰੇ ਕੇਸ ਪੈਣਗੇ ਨਵੀਂ ਜਨਰੇਸ਼ਨ ਨੇ ਕਰ ਕਿਉਂ ਰਹੀ ਹੈ ਜ ਇਸ 7 ਵਿੱਚੋਂ ਹਟੇ 8 ਵਿੱਚੋਂ ਹਟੇ 5 ਵਿੱਚੋਂ ਹਟੇ ਵਾਲੇ ਲੋਕ ਨੇ ਜਿਹੜੇ ਪੜ੍ਹਨਾ ਨਹੀਂ ਜਾਂਦੇ ਜਿਹੜੇ ਸੌਖੀ ਕਮਾਈ ਕਰਕੇ ਅਮੀਰ ਬੰਨਾ ਚਾਹੁੰਦੇ ਹੈ ਜਾਂ ਜਿਹੜੇ ਜਿਨ੍ਹਾਂ ਨੂੰ ਮਾਪੇ ਆਪਣੇ ਵੈਲਿਊਜ਼ ਉਹ ਸੰਸਕਾਰ ਨਹੀਂ ਦਿੱਤੇ ਚੈੱਕ ਕਰ ਲੋ ਇਹਨਾਂ ਦੀ ਕੁਆਲਿਫੀਕੇਸ਼ਨ ਕੋਈ ਵੀ ਪੜਿਆ ਲਿਖਿਆ ਆਦਮੀ ਜਿਹੜਾ ਆਪਣੇ ਕੰਮਾਂ 'ਚ ਬਿਜ਼ੀ ਹੋ ਰਿਹਾ ਚਾਹੇ ਛੋਟੇ ਉਮਰ ਦਾ ਚਾਹੇ ਜੋ ਵੀ ਆ ਉਹਦਾ ਇੰਟਰਸਟ ਉਹਦੀਆਂ ਕਿਤਾਬਾਂ ਉਹਦੀ ਨੌਲੇਜ ਉਹਦਾ ਸਕਿੱਲ ਹੈ ਔਰ ਜਿਹੜੇ ਇਹੋ ਜਿਹੇ ਵਿਲੇ ਨੇ ਛਪੜਾਂ ਦੇ ਕੰਡੇ ਵਹਿਣ ਵਾਲੇ ਜਿਨ੍ਹਾਂ ਕੋ ਸਾਰਾ ਦਿਨ ਕੁਛ ਨਹੀਂ ਤੇ ਵੇਲਾ ਦਿਮਾਗ استان ਦਾ ਕਰ ਸਾਡੇ ਬਜ਼ੁਰਗ ਕਹੇਗੇ ਔਰ ਇਹ ਲੋਕ ਫਿਰ ਕ੍ਰਾਈਮ ਹੀ ਸੋਚਦੇ ਨੇ ਕ੍ਰਾਈਮ ਕਰਦੇ ਨੇ ਤੇ ਕ੍ਰਾਈਮ ਦਾ ਅੰਤ ਜਿਹੜਾ ਨਾ ਉਹ ਜੇਲ ਹੈ ਔਰ ਸਾਰੀ ਉਮਰ ਦਾ ਬਲੌਟ ਹੈ ਔਰ ਮਤਲਬ ਸ਼ਰਮ ਦੀ ਗੱਲ ਹੈ ਉਸ ਉਹਦੇ ਪਰਿਵਾਰ ਲਈ ਮੁੰਡੇ ਤੇ ਪਰਿਵਾਰ ਲਈ ਵੀ ਲਾਣ ਤਾਂ ਹੀ ਪਾਉਣ ਵਾਲੀ ਗੱਲ ਹੈ ਉਹਨਾਂ ਨੂੰ ਜਲੰਧਰ ਪੁਲਿਸ ਨੇ ਅੱਜ ਕਿਹਾ ਕਿ ਜਿਨ੍ਹਾਂ ਨੇ ਇਹਨੂੰ ਸਰਕੂਲੇਟ ਕੀਤਾ ਉਹਨਾਂ ਤੇ ਵੀ ਐਕਸ਼ਨ ਹੋਏਗਾ ਉਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਰਿਹਾ ਜੀ ਵੀ ਜਿਹੜੇ ਵੀ ਬੰਦੇ ਇਸ ਸ਼ਲੀਲ ਵੀਡੀਓ ਨੂੰ ਆਪਣੇ ਮੋਬਾਈਲ 'ਚ ਰੱਖਣਗੇ ਸੇਵ ਕਰਕੇ ਜਾਂ ਇਹਨੂੰ ਸਰਕੂਲੇਟ ਕਰਨਗੇ ਉਹਨਾਂ ਤੇ ਵੀ ਦੇਖੋ ਮੇਨ ਪਰਚਾ ਹੋਏ ਨਾ ਹੋਏ ਜੇ ਪਤਾ ਲੱਗ ਗਿਆ ਵੀ ਕਿੰਨੇ ਕਿੱਥੇ ਸਰਕੂਲੇਟ ਕੀਤਾ ਤਾਂ ਇਮੀਡੀਏਟਲੀ ਉਸੇ ਵ ਲਈ ਉਹਦੇ ਤੇ ਐਕਸ਼ਨ ਹੋ ਸਕਦਾ ਜੇ ਪੁਲਿਸ ਦੀ ਨਜ਼ਰ ਤੂੰ ਹੀ ਚੜ ਗਏ ਤੇ ਤੁਹਾਡੇ ਤੇ ਆਈਟੀ ਐਕਟ 'ਚ ਗੰਦਗੀ ਫਲਾਨ ਦਾ ਜਿਹੜਾ ਅਪਸੀਨ ਫੋਟੋਆਂ ਕਰਨ ਦਾ ਉਹ ਐਕਟ ਤੁਹਾਡੇ ਤੇ ਲੱਗਣੇ ਲੱਗਣਾ ਫਿਰ ਔਰ ਇਹਦੀ 294 ਚਾਹੁੰਦਾ ਹੈ 294 ਤੇ ਨਾਲ 67 ਤੇ 68 ਅੰਦਰ ਹੋ ਸਕਦਾ ਸੋ ਨਾ ਹੋ ਨਹੀਂ ਸਕਦਾ ਹੋਏਗਾ ਜੇ ਪੁਲਿਸ ਦੀ ਨਜ਼ਰ ਚ ਆ ਗਿਆ ਜਾਂ ਮੇਰੇ ਅਗਰ ਕਿੰਨੇ ਕੰਪਲੇਂਟ ਕਰਤੀ ਵੀ ਇਹ ਬੰਦੇ ਨੇ ਸ਼ੇਅਰ ਕੀਤਾ ਤੇ ਡੈਫੀਨਿਟਲੀ ਆਏਗਾ ਇਸ ਕੈਟਾਗਰੀ ਜੋ ਸਿਰਫ ਵਕੀਲ ਜਿੰਨਾ ਕੋਲ ਸੂਚਨਾ ਪਰਪਸਫੁਲ ਆਈ ਹੈ ਜਾਂ ਪੁਲਿਸ ਦੇ ਉਹ ਮੁਲਾਜ਼ਮ ਜਿੰਨਾ ਕੋਲੇ ਕੇਸ ਹੈ ਉਸ ਤੋਂ ਇਲਾਵਾ ਵੀ ਕਿਸੇ ਪੁਲਿਸ ਮੁਲਾਜ਼ਮ ਦੇ ਕੋਲ ਵੀ ਲੱਬਿਆ ਜਾਂਦਾ ਤੇ ਉਹਦੇ ਤੇ ਪਰਚਾ ਹੋ ਸਕਦਾ ਮੰਨ ਲਓ ਤਾਂ ਇਹ ਪੁਲਿਸ ਮੁਲਾਜ਼ਮ ਤੁਹਾਡੇ ਕੋਲ ਕੇਸ ਹੈ ਦਾ ਜਾਂ ਜੇ ਸਭ ਕੁਝ ਜਾਂਦਾ ਉਹਨਾਂ ਦੇ ਰੀਡਰ ਕੋਲ ਤੇ ਉਸ ਤੋਂ ਇਲਾਵਾ ਜਿਹੜੇ ਸਟੇਕ ਹੇਲਡਰਸ ਨੇ ਉਸ ਤੋਂ ਇਲਾਵਾ ਕਿਸੇ ਹੋਰ ਕੋ ਗਿਆ ਤਾਂ ਉਹਨਾਂ ਤੇ ਵੀ ਪਰਚਾ ਹੋ ਸਕਦਾ ਜੇ ਪਬਲਿਕ ਆਮ ਇਹ ਕੰਮ ਕਰਦੀ ਹੈ ਜਿਨ੍ਹਾਂ ਦਾ ਇਸ ਸੂਚਨਾ ਦੇ ਨਾਲ ਨਾ ਕੋਈ ਮਤਲਬ ਸੀ ਨਾ ਦੇਖਣ ਦੇ ਨਾਲ ਕੋਈ ਮਤਲਬ ਸੀ ਉਹਨਾਂ ਨੇ ਸਿਰਫ ਫਾਰਵਰਡ ਕੀਤਾ ਤਾਂ ਉਹਨਾਂ ਦੀ ਕਾਰਵਾਈ ਹੋ ਸਕਦਾ ਉਹਨਾਂ ਤੇ ਪਰਚਾ ਹੋ ਸਕਦਾ ਜੀ 100% ਹੋ ਸਕਦਾ ਪਰਚਾ ਉਹ ਕ੍ਰਾਈਮ ਵਿਭਾਗ ਦੇ ਧਾਰਨ ਹੈ ਜੀ ਸਮਾਜਿਕ ਤੌਰ ਤੇ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਪਹਿਲਾਂ ਤਾਂ ਉਸ ਦੀ ਕੁੜੀ ਦੀ ਵੀਡੀਓ ਬਹੁਤ ਸਾਰੀ ਲੋਕਾਂ ਨੇ ਵਾਇਰਲ ਕੀਤੀ ਇਹਦੇ ਚ ਇੱਕ ਨਾਮ ਨਹੀਂ ਸੋ ਨਾਮ ਨਹੀਂ ਹਜ਼ਾਰਾਂ ਲੋਕਾਂ ਦੇ ਅਕਾਊਂਟਸ ਤੋਂ ਸ਼ੇਅਰ ਹੋਈ ਹੋਊਗੀ ਜਦੋਂ ਡਿਟੇਲ ਕੱਢੀ ਜਾਊਗੀ ਤਾਂ ਲੱਖਾਂ ਹਜ਼ਾਰਾਂ ਲੋਕ ਜਦੋਂ ਸ਼ੇਅਰ ਕਰਦੇ ਨੇ ਉਹ ਤਾਂ ਇਸ ਮਾਨਸਿਕਤਾ ਨਾਲ ਉਸ ਨੂੰ ਫਲਾ ਰਹੇ ਸੀ ਦੇਖੋ ਵੀ ਟਰੈਕਟਰ ਵਾਲੀ ਕੁੜੀ ਨੇ ਕੀ ਕੀਤਾ ਦੇਖੋ ਵੀ ਟਰੈਕਟਰ ਵਾਲੀ ਕੁੜੀ ਨੇ ਕੀ ਕੀਤਾ ਤੇ ਹੁਣ ਦੂਜਾ ਪਾਸਾ ਇਹ ਹੋ ਗਿਆ ਹੁਣ ਸympathy ਵੀ ਲੋਕ ਜ਼ਾਹਰ ਕਰ ਰਹੇ ਨੇ ਕਿ ਕੁੜੀ ਦੇ ਨਾਲ ਇਦਾਂ ਨਹੀਂ ਹੋਣਾ ਚਾਹੀਦਾ ਸੀ ਸਮਾਜ ਜਿਹੜਾ ਇਹ ਤਬਕਾ ਉਹ ਕਿਵੇਂ ਹੈ ਜਿਹੜਾ ਪਹਿਲਾਂ ਵਾਇਰਲ ਕਰ ਰਿਹਾ ਸੀਗਾ ਤੇ ਹੁਣ ਸympathy ਦੇ ਨਹੀਂ ਸympathy ਦੇਣ ਵਾਲਾ ਤਬ ਅਲੱਗ ਹੈ ਜਿਹੜਾ ਇਹ ਵਾਇਰਲ ਕਰਨ ਵਾਲਾ ਸੀ ਉਹ ਤਾਂ ਫਿਰ ਉਹ ਗਾ ਛੱਪੜ ਦੇ ਕੰਡੇ ਬਹਿਣ ਵਾਲੇ ਵਿਲੜ ਨੇ ਜਿਨ੍ਹਾਂ ਨੂੰ ਹੋਰ ਕੋਈ ਕੰਮ ਨਹੀਂ ਆ ਉਹ ਕਮੈਂਟਾਂ 'ਚ ਗਾਲਾਂ ਕੱਢ ਸਕਦੇ ਆ ਹੋਰ ਉਹਨਾਂ ਨੂੰ ਕੁਝ ਨਹੀਂ ਆਉਂਦਾ ਵਿਚਾਰਿਆਂ ਤੇ ਤੇ ਬਾਬਾ ਨਾਨਕ ਜੀ ਇਹੋ ਜਿਹੇ ਬੰਦੇ ਵਾਲੀ ਕਹਿ ਕੇ ਗਿਆ ਕਿ ਵਸੇ ਰਹੋ ਜਿੱਥੇ ਹੈਗੇ ਉਹਦੇ ਜੋਗੇ ਰਹਿ ਜਾਣ ਤੇ ਮੈਂ ਕੌਣ ਮੈਂ ਇਹਨਾਂ ਨੂੰ ਕੁਝ ਹੋਰ ਕਹਿਣ ਵਾਲਾ ਮੈਂ ਤਾਂ ਗਾਲ ਵੀ ਨਹੀਂ ਕੱਢਦਾ ਕਿਉਂਕਿ ਬਾਬੇ ਨਾਨਕ ਨੇ ਕਿਹਾ ਵੀ ਵਸੇ ਰਹਿਣ ਤੇ ਦੂਜਿਆਂ ਨੂੰ ਕਿਹਾ ਵੀ ਤੁਸੀਂ ਉੱਜੜਦੇ ਰਹੋ ਮੀਨਜ਼ ਅੱਗੇ ਤਰੱਕੀਆਂ ਕਰੋ ਅੱਗੇ ਕੰਮ ਕਰੋ ਦੁਨੀਆਂ 'ਚ ਸਮਾਜ 'ਚ ਕੋਈ ਨਾ ਕੋਈ ਚੰਗਾ ਸੁਣਿਆ ਪਜਵਾਓ ਇਹ ਲੋਕ ਮੈਂਟਲੀ ਗਰੀਬ ਹੋ ਚੁੱਕੇ ਨੇ ਮੈਂਟਲੀ ਬਿਮਾਰ ਹੋ ਚ ਸੋ ਨੋ ਪ੍ਰੋਬਲਮ ਉਹ ਚਰਨ ਦਾ ਮਾਨਸਿਕਤਾ ਹੀ ਇਦਾਂ ਦੀ ਹੈ ਬੜੀਆਂ ਬੜੀਆਂ ਗੰਦੀਆਂ ਗਾਲਾਂ ਮੈਨੂੰ ਵੀ ਲਿਖਦੇ ਆ ਫਰਕ ਨਹੀਂ ਪੈਂਦਾ ਪਰ ਇਸ ਮੇਰੇ ਕੰਮ ਦੀ ਰਸੀਦ ਦਿੰਦੇ ਨੇ ਬੇਸਿਕਲੀ ਮੇਰੀ ਜਿਹੜੀ ਗੱਲ ਹੈ ਨਾ ਉਹਨਾਂ ਦੇ ਅੰਦਰ ਵੱਜੀ ਆ ਜਾ ਕੇ ਸੋ ਥੈਂਕ ਯੂ ਵੈਰੀ ਮੱਚ ਫॉर ਥੈਮ ਪਰ ਸਮਾਜਿਕ ਤੌਰ ਤੇ ਇਹ ਜਿਹੜਾ ਇੱਕ ਬਹੁਤ ਵੱਡਾ ਤੁਸੀਂ ਇਹਨੇ ਕ੍ਰਾਈਮ ਵੀ ਹੈ ਚਲੋ ਇਹ ਤਾਂ ਸੋਸ਼ਲ ਫਿਗਰ ਸੀਗੇ ਇੱਕ ਬਹੁਤ ਜ਼ਿਆਦਾ ਫੋਲੋਇੰਗ ਸੀਗੇ ਇਹਨਾਂ ਦੀ ਸੋਸ਼ਲ ਮੀਡੀਆ ਤੇ ਲੋਕ ਜਾਣਦੇ ਸੀ ਜਿਹੜੇ ਨਹੀਂ ਦੂਜਿਆਂ ਦੇ ਨਾਲ ਵੀ ਹੋ ਜਾਂਦਾ ਤਾਂ ਉਹਨਾਂ ਨੂੰ ਕੀ ਐਕਸ਼ਨ ਮੌਜੂਦਾ ਸਮੇਂ ਰਹਿੰਦੇ ਹੋਏ ਕੀ ਲੈ ਲੈਣਾ ਚਾਹੀਦਾ ਸਮਝ ਰਿਹਾ ਕਿ ਜਾਂ ਬਣਾਉਣੀ ਹੀ ਨਹੀਂ ਚਾਹੀਦੀ ਸਭ ਤੋਂ ਪਹਿਲੀ ਗੱਲ ਤਾਂ ਜਿੱਥੇ ਪਾਰਟਨਰ ਬਚਪਨਈ ਵਾਲੀ ਗੱਲ ਹੈ ਉਹ ਕੁਲੜ ਪੀੜੇ ਦੀ ਵੀ ਗੱਲ ਕਰ ਲਓ ਵੀ ਤੇਰੀ ਆਪਣੀ ਵਾਈਫ ਹੈ ਜਦੋਂ ਜੀ ਕਰੇ ਤੂੰ ਕਮਰੇ 'ਚ ਵੜ ਸਕਦਾ ਜਦੋਂ ਜੀ ਕਰੇ ਜੋ ਕਰ ਸਕਦਾ ਤਾਂ ਵੀਡੀਓ ਬਣਾ ਕੇ ਰੱਖਣੀ ਕਿਉਂ ਹੈ ਹੁਣ ਲੜਕੀ ਨੇ ਲੜਕੀ ਤੇ ਇਲਜ਼ਾਮ ਹੈ ਕਿ ਮੈਨੂੰ ਨਸ਼ੀਲੀ ਦਵਾਈ ਪਿਆ ਕੇ ਕੋਕਾ ਕੋਲਾਜ ਪਾ ਕੇ ਮੈਨੂੰ ਕਰਤਾ ਉਸ ਤੋਂ ਬਾਅਦ ਮੇਰੀ ਵੀਡੀਓ ਬਣਾ ਲਈ ਤੇ ਲੜਕੀ ਨੇ ਨਹੀਂ ਬਣਾਈ ਉਹਦਾ ਫਾਦਰ ਮੁੰਡੇ ਦਾ ਪਿਓ ਕਹਿੰਦਾ ਜੀ ਕੁੜੀ ਨੇ ਆਪ ਵੀਡੀਓ ਬਣਾਈਆਂ ਤੇ ਆਪ ਵਾਇਰਲ ਕੀਤੀਆਂ ਸੋ ਅੱਜ ਪੁਲਿਸ ਨੇ ਸਾਹਮਣੇ ਕਰਤੀ ਜਦੋਂ ਉਹ ਚੀਜ਼ਾਂ ਖੰਗਾਲੀਆਂ ਗਈਆਂ ਵੈਰੀਫਾਈ ਹੋਈਆਂ ਸੋ ਪਰ ਪਰ ਦੇਖਿਆ ਜਾਵੇ ਪੁਲਿਸ ਨੇ ਐਕਸ਼ਨ ਤੇ ਛੇਤੀ ਲਿਆ ਪਰ ਧਾਰਾ ਪੂਰੀਆਂ ਨਹੀਂ ਲਾਈਆਂ ਹਲੇ ਉਹਦੇ ਵਾਸਤੇ ਮੈਂ ਲੜਕੀ ਦੇ ਪਰਿਵਾਰ ਨੂੰ ਕਹਿਣਾ ਚਾਹਣਾ ਕਿ ਇਹਦੇ ਵਾਸਤੇ ਇੱਕ ਰਿਪਰੈਜ਼ੈਂਟੇਸ਼ਨ ਦਿਓ ਫॉर ਐਡੀਸ਼ਨ ਆਫ ਚਾਰजेस ਐਡੀਸ਼ਨ ਆਫ ਅਕਿਊਜ਼ ਔਰ ਉਹਦੇ ਵਿੱਚ ਪ੍ਰੋਪਰ ਲਿਖੋ ਵੀ ਆਵਲੇ ਐਕਟ ਮੁਤਾਬਕ ਆਹ ਧਾਰਾ ਲੱਗਦੀ ਹੈ ਤਾਂ ਕਿ ਪੁਲਿਸ ਨੂੰ ਧਾਰਾ ਲਾਣੀ ਪਵੇ ਅਬ ਵਕੀਲ ਸਾਹਿਬ ਇੱਕ ਗੱਲ ਹੋਰ ਹੈ ਕਿ ਬਲੈਕਮੇਲਿੰਗ ਵੀ ਬਹੁਤ ਹੁੰਦੀ ਆ ਕਿਸੇ ਨੂੰ ਵੀਡੀਓ ਕਾਲ ਕੀਤੀ ਜਾਂਦੀ ਆ ਫਿਰ ਉਹ ਨੰਗੇ ਕਰਾਇਆ ਜਾਂਦਾ ਤੇ ਉੱਥੇ ਮਤਲਬ ਉਹ ਚੀਜ਼ ਤੇ ਬਲੈਕਮੇਲ ਕੀਤਾ ਜਾਂਦਾ ਬਾਅਦ ਚ ਵੀਡੀਓ ਬਣਾ ਕੇ ਰੱਖ ਲਈਆਂ ਜਾਂਦੀਆਂ ਕਿ ਤੈਨੂੰ ਬਦਨਾਮ ਕਰਾਂਗੇ ਨਹੀਂ ਤਾਂ ਇੰਨੇ ਪੈਸੇ ਦੇ ਨਹੀਂ ਤਾਂ ਅਸੀਂ ਵੀਡੀਓ ਵਾਇਰਲ ਕਰਾਂ ਤੇ ਤੁਸੀਂ ਮ제 ਲੈਣ ਲਈ ਤੁਸੀਂ ਨੰਗੇ ਨਾ ਨਾ ਉਹ ਤੁਹਾਡੇ ਅੰਦਰ ਤੇ ਦਿਮਾਗ ਹੈਗਾ ਨਾ ਮੈਨੂੰ ਵੀ ਬੜੀਆਂ ਕਹਾਣੀਆਂ ਹੁੰਦੀਆਂ ਉਹ ਟੌਪਲੈਸ ਆਏਗੀ ਕੁੜੀ ਅੱਦਾ ਅੱਦਾ ਹਲਾਏਗੀ ਕਿ ਕਿ ਦੇਖੋ ਹਮ ਦੋਨੋਂ ਔਰਲ ਸੈਕਸ ਕਰਤੇ ਹਾਂ ਆਪ ਆਪਣੀ ਪਹਿਲੇ ਸ਼ਰਟ ਉਤਾਰੋ ਫਿਰ ਐਸੇ ਐਸੇ ਹੱਥ ਫੇਰੋ ਤੇ ਜੇ ਕੋਈ ਫੋਨ ਕਰ ਦਿੰਦਾ ਉਹ ਪਤਾ ਲੱਗ ਜਾਂਦਾ ਵੀ ਇਹ ਗੰਦ ਪੈਣ ਵਾਲਾ ਹੈ ਔਰ ਉਹਦੀ ਰਿਪੋਰਟ ਵੀ ਕਰਦਾ ਮੈਂ ਤਾਂ ਪਰ ਪੁਲਿਸ ਨੇ ਨੀ ਨਕਮੀ ਉਹ ਤੇ ਕੰਮ ਕੋਈ ਨਹੀਂ ਕਰਦੀ ਜਦੋਂ ਤੁਹਾਡੇ ਕੋਲ ਫੋਨ ਆ ਗਿਆ ਪਿੱਛੇ ਜੇ ਫੋਨ ਆਣੇ ਸ਼ੁਰੂ ਹੋਏ ਸੀ ਅਸੀਂ 30 ਹਜ਼ਾਰੀ ਕੋਰਟ ਤੋਂ ਪਹੁੰਚ ਬੋਲਦੇ ਪਿਆ ਤੁਹਾਡੇ ਵਾਰੰਟ ਆ ਗਏ ਮੈਨੂੰ ਵੀ ਫੋਨ ਆ ਗਿਆ ਮੈਂ ਹਸਨ ਲਾ ਪਿਆ ਵੀ ਅੱਜ ਕੱਲ ਕੋਰਟ ਇੰਨੀ ਵਿਲੀ ਹੋ ਗਈ ਕਿ ਫੋਨ ਕਰ ਲਾਪੇਗੀ ਤੇ ਫਿਰ ਉਹਨਾਂ ਦੀ ਕੰਪਲੇਂਟਾਂ ਕਰ ਦਿੱਤੀਆਂ ਪੁਲਿਸ ਕੋਈ ਨਹੀਂ ਕੰਮ ਕਰਦੀ ਜਿਹੜਾ ਮਾਮਲਾ ਹਾਈਲਾਈਟ ਹੋ ਗਿਆ ਉਹਦੀ ਤੇ ਇਹਨਾਂ ਨੇ ਪਰਚਾ ਦਰਜ ਕਰਤਾ ਉਹ ਵੀ ਇੱਦਾਂ ਬਚਦਾ ਤੁਜੇ ਮਾ ਹੋਇਆ ਹੁੰਦਾ ਹਾਈਲਾਈਟ ਤੇ ਇਹਦੇ ਤੇ ਪਰਚਾ ਨਹੀਂ ਦਰਜ ਹੋਣਾ ਉਹਨੇ ਧੱਕੇ ਖਾਂਦੀ ਹੋਣੀ ਆ ਕੁੜੀ ਨੇ ਤੇ ਕਿਹਾ ਛਰੇ ਆ ਕਿ ਮੈਂ ਪੁਲਿਸ ਕੋਲ ਗਈ ਉਹਨਾਂ ਨੇ ਮੇਰੀ ਕੋਈ ਸੁਣਾਈ ਨਹੀਂ ਕੀਤੀ ਉਲਟਾ ਮੈਨੂੰ ਹੀ ਹਿਊਮਿਲੇਟ ਪਰਸਨ ਨੇ ਐਸਪੀ ਮੈਡਮ ਨੇ ਕਿਸੇ ਨੇ ਤੇ ਮੈਨੂੰ ਹੀ ਹਿਊਮਿਲੇਟ ਕੀਤਾ ਨਹੀਂ ਚੇਅਰ ਪਰਸਨ ਜਿਹੜੇ ਮਹਿਲਾ ਕਮਿਸ਼ਨ ਦੇ ਨੇ ਉਹਨਾਂ ਨੇ ਨੋਟਿਸ ਲਿਆ ਅੱਜ ਸਵੇਰੇ ਸੂਬਾ ਮਹਿਲਾ ਕਮਿਸ਼ਨ ਨੇ ਤੇ ਉਹ ਕਿਹੜਾ ਗਾਇਕ ਹੁੰਨੇ ਥੋੜੇ ਦਿਨ ਪਹਿਲਾਂ ਐਮ ਐਫ ਗਬਰੂ ਕੀ ਨਾਮ ਉਹਦਾ ਅਰਨੋਜ ਉਹ ਔਜਲਾ ਉਹ ਫੜ ਲੈਂਦਾ ਕੇ ਉਸ ਤੋਂ ਪਹਿਲਾਂ ਜਿਹੜਾ ਬਾਦਸ਼ਾਹ ਹਨੀ ਸਿੰਘ ਫੜ ਲਿਆ ਹੁੰਦਾ ਉਸ ਤੋਂ ਪਹਿਲਾਂ ਵੀ ਹੋਰ ਕਈ ਜਾਣੇ ਸੀਗੇ ਇੱਕ ਵੀ ਕਾਮਯਾਬੀ ਮਹਿਲਾ ਕਮਿਸ਼ਨ ਆਪਣੀ ਦਿਖਾਵੇ ਮਹਿਲਾ ਕਮਿਸ਼ਨ ਦੇ ਚੇਅਰਪਰਸ ਨੂੰ ਸ਼ਾਇਦ ਆਪਣੀਆਂ ਤਾਕਤਾਂ ਹੀ ਨਹੀਂ ਪਤਾ ਤੇ ਜਾਂ ਉਹਨਾਂ ਦੇ ਨਾਲ ਜਿਹੜੇ ਬੈਠੇ ਉਹਨਾਂ ਨੂੰ ਵੀ ਤਾਕਤਾਂ ਨਹੀਂ ਪਤਾ ਨਹੀਂ ਤਾਂ ਪਤਾ ਹਿਲ ਜਿਆ ਉਹ ਉਹਨੇ ਪੁਲਿਸ ਨੂੰ ਅੱਜ ਆਰਡਰ ਕਰਤਾ ਸੀ ਕਿ ਕਾਰਵਾਈ ਕਰੋ ਉਹ ਸ਼ਾਇਦ ਉਸ ਤੋਂ ਬਾਅਦ ਹੀ ਕਾਰਵਾਈ ਹੋਈ ਮੈਨੂੰ ਨਹੀਂ ਪਤਾ ਭਾਜੀ ਮੈਨੂੰ ਨਹੀਂ ਲੱਗਦਾ ਆ ਉਹਨਾਂ ਨੇ ਰਿਪੋਰਟ ਮੰਗੀ ਸੀ ਵੀ ਤੁਸੀਂ ਕੀ ਕਰਿਆ ਠੀਕ ਹੈ ਤੇ ਪੁਲਿਸ ਨੇ ਆਪਣੀ ਇਨਵੈਸਟੀਗੇਸ਼ਨ ਕੀਤੀ ਹੋ ਸਕਦਾ ਉਹਦੇ ਕਰਕੇ ਵੀ ਹੋ ਗਿਆ ਹੋਵੇ ਪਰ ਅਦਰਵਾਇਜ਼ ਹੁਣ ਤੱਕ ਨਾਨ ਇਫੈਕਟਿਵ ਹੈ ਉਹ ਡਿ ਉੱਥੇ ਚਲੇ ਜਾਓ ਕੁਝ ਹੁੰਦਾ ਹੈ ਨਹੀਂ ਮਤਲਬ ਮੈਂ ਕਹਿੰਦਾ ਜੇ ਕੁੜੀ ਦਾ ਕਸੂਰ ਹੈ ਕੁੜੀ ਤੇ ਕੰਮ ਕਰੋ ਜੇ ਮੁੰਡੇ ਦਾ ਕਸੂਰ ਹੈ ਮੁੰਡੇ ਤੇ ਕੰਮ ਕਰੋ ਉਹ ਪਹਿਲਾਂ ਮਨੀਸ਼ਾ ਕੁਲਾਟੀ ਹੁੰਦੀ ਸੀ ਉਹ ਚਿੱਠੀਆਂ ਪਾੜ-ਪਾੜ ਕੇ ਪਤਾ ਨਹੀਂ ਫਿਲਮੀ ਡਾਇਲੌਗਸ ਲਾਂਦੀ ਸੀ ਐਡੀ ਵੱਡੀ ਪੋਸਟ ਤੇ ਬਹਿ ਕੇ ਆਪਾਂ ਇਦਾਂ ਦੇ ਕੰਮ ਕਰਦੇ ਆ ਉਹ ਵੀ ਚੰਗਾ ਨਹੀਂ ਲੱਗਦਾ ਸੋ ਇਫੈਕਟਿਵ ਤੁਸੀਂ ਇੱਕ ਪੋਸਟ ਤੇ ਬੈਠੇ ਹੋ ਕਨਸਟੀਟਿਊਸ਼ਨਲ ਪੋਸਟ ਤੇ ਬੈਠੇ ਹੋ ਕੁਆਸੀ ਜੁਡੀਸ਼ੀਅਲ ਅਥਾਰਟੀ ਹੋ ਤੇ ਐਟਲੀਸਟ ਤੁਹਾਡਾ ਡਰ ਹੋਣਾ ਚਾਹੀਦਾ ਡਰ ਆਪਣਾ ਸੀ ਆਪ ਖਤਮ ਕਰ ਰਹੇ ਆ ਮੇਰਾ ਆਖਰੀ ਸਵਾਲ ਤੁਹਾਨੂੰ ਇਹ ਹੈ ਕਿ ਜਾਂ ਪੁਰਾਣੀ ਰਿਲੇਸ਼ਨਸ਼ਿਪ ਦੇ ਵਿੱਚ ਬਹੁਤ ਸਾਰੀਆਂ ਫੋਟੋਆਂ ਤਸਵੀਰਾਂ ਖਿੱਚ ਲਈਆਂ ਜਾਂਦੀਆਂ ਇਕੱਠੀਆਂ ਜਾਂ ਉਹ ਬਾਅਦ ਚੋ ਵਾਇਰਲ ਹੋ ਜਾਂਦੀਆਂ ਕੋਈ ਵੀਡੀਓ ਇਸ ਤਰ੍ਹਾਂ ਦੀ ਪਤੀ ਜਨਕ ਬਣਾ ਲਈ ਜਾਂਦੀ ਹੈ ਇਹਦੇ ਚੇ ਵੀ ਪਾਇਆ ਗਿਆ ਕਿ ਜੇ ਕੋਈ ਆਪਣਾ ਫੋਨ ਸੇਲ ਕਰ ਦਿੰਦਾ 4-5 ਸਾਲ ਪੁਰਾਣਾ ਤਾਂ ਉਹ ਰਿਕਵਰ ਕਰਕੇ ਬਹੁਤ ਹੋਰ ਚੈਨਲਾਂ ਤੋਂ ਵੀ ਵੀਡੀਓਜ਼ ਵਾਇਰਲ ਹੋ ਜਾਂਦੀਆਂ ਨੇ ਤੇ AI ਜਨਰੇਟਡ ਵੀ ਅੱਜਕੱਲ ਬਹੁਤ ਸਾਰਾ ਕੰਟੈਂਟ ਆ ਰਿਹਾ ਇਹਨਾਂ ਦੇ ਲਈ ਕਾਨੂੰਨ ਕਿੰਨਾ ਜਿਹੜਾ ਸਖਤ ਹੁਣ ਟੈਕਨੀਕ ਨੂੰ ਲੈ ਕੇ ਹੋ ਰਿਹਾ ਟੈਕਨੀਕ ਤੋਂ ਪਹਿਲਾਂ ਮੈਂ ਇੱਕ ਗੱਲ ਦੱਸ ਦਿਆਂ ਇਸ ਫੋਨ 'ਚ ਇਲੈਕਟ੍ਰੋਨਿਕ ਡਿਵਾਈਸ ਕਿਸੇ 'ਚ ਵੀ ਤੁਸੀਂ ਇੱਕ ਵੀਡੀਓ ਬਣਾਈ ਫੋਟੋ ਬਣਾਈ ਕੁਝ ਵੀ ਕੀਤਾ ਉਹਨੂੰ ਤੁਸੀਂ ਆਪਣੇ ਵੱਲੋਂ ਡਿਲੀਟ ਕਰਤਾ ਰੀਸੈਂਟਲੀ ਡਿਲੀਟ 'ਚੋਂ ਡਿਲੀਟ ਕਰਤਾ ਬਟ ਉਹ ਜਿਹੜਾ ਹਾਰਡ ਡਿਸਕ ਦਾ ਇੰਡੈਕਸ ਹੈ ਉਹਦੇ ਵਿੱਚੋਂ ਚੀਜ਼ ਗਾਇਬ ਹੁੰਦੀ ਹੈ ਹਾਰਡ ਡਿਸਕ ਦੇ ਉੱਤੇ ਉਹਦਾ ਇਮਪ੍ਰੈਸ਼ਨ ਰਹਿੰਦਾ ਜਿੰਨੇ ਮਰਜ਼ੀ ਸਾਲ ਬਾਅਦ ਕਰ ਲਓ ਜਦ ਤੱਕ ਕਿ ਉਹ ਲੋ ਲੈਵਲ ਤੇ ਟੈਕਨੀਕਲੀ ਫਾਰਮੈਟ ਨਹੀਂ ਹੁੰਦੀ ਸੋ ਪਹਿਲੀ ਗੱਲ ਤੇ ਯਾਦ ਰੱਖੋ ਕਿ ਜ਼ਿੰਦਗੀ 'ਚ ਫੋਨ ਖਰੀਦੋ ਚਾਹੇ ਲੱਖ ਦਾ ਚਾਹੇ 5 ਲੱਖ ਦਾ ਜ਼ਿੰਦਗੀ 'ਚ ਵੇਚਣਾ ਨਹੀਂ ਇਹਨੂੰ ਇਨੂੰ ਆਪਣੇ ਕੋਲ ਰੱਖੋ ਬੱਚਿਆਂ ਨੂੰ ਖੇਡਣ ਨੂੰ ਦੇ ਦਿਓ ਜੋ ਮਰਜ਼ੀ ਕਰੋ ਪਰ ਇਹ ਫੋਨ ਨੂੰ ਨਹੀਂ ਦੇਣਾ ਤੁਹਾਡੇ ਵਿੱਚ ਬੈਂਕਿੰਗ ਡਿਟੇਲ ਹੈ ਤੁਹਾਡਾ ਇਹ ਸਾਰੀ ਦੁਨੀਆ ਦੇ ਵਿੱਚ ਬੈਠੀ ਹੋਈ ਹੈ ਤੁਹਾਡੀਆਂ ਪਰਸਨਲ ਫੋਟੋਆਂ ਪਰ ਜੇ ਤੁਸੀਂ ਇਹ ਕੰਮ ਕਰਦੇ ਹੋ ਜੇ ਪੁਲਿਸ ਐਕਟ ਕਰੇ ਤੇ ਐਕਟ अवेलेबल ਹੈ ਲਾਅ अवेलेबल ਹੈ ਪੁਲਿਸ ਚਾਵੇ ਲੱਭ ਕੇ ਜੇ ਮਹਾਰਾਣੀ ਪਟਿਆਲਾ ਦੇ ਪੈਸੇ 24 ਘੰਟਿਆਂ ਅੰਦਰ ਲੱਭ ਸਕਦੇ ਆ ਜਿੰਮਤਾਰਾ ਤੋਂ ਬੰਦੇ ਚੁੱਕ ਕੇ ਆ ਸਕਦੇ ਆ ਤੇ ਪੈਸੇ ਵੀ ਵਾਪਸ ਟ੍ਰਾਂਸਫਰ ਹੋ ਸਕਦੇ ਆ ਆਮ ਬੰਦੇ ਵਾਸਤੇ ਕਿਉਂ ਨਹੀਂ ਇੱਥੋਂ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਪੁਲਿਸ ਚ ਕਾਬਲੀਅਤ ਹੈਗੀ ਹੈ ਕੰਮ ਸਿਰਫ ਤੁਹਾਨੂੰ ਉਹਦੇ ਲਈ ਨਾ ਘੱਟੋ ਘੱਟ ਸੀਐਮ ਬੰਨਾ ਪਏਗਾ ਆਪਣਾ ਕੰਮ ਕਰਾਉਣ ਨੂੰ ਪਾਵਰਫੁੱਲ ਹੋਣਾ ਪਏਗਾ ਆਮ ਬੰਦਾ ਤੇ ਕੁੱਤੇ ਦੀ ਜ਼ਿੰਦਗੀ ਜੀ ਰਿਹਾ ਆਮ ਸੌਰੀ ਟੂ ਕੋਰਟ ਇੱਕ ਕੇਸ 'ਚ ਮੈਂ ਦਿਖਾਤਾ ਵੀ ਇੱਕ ਕੁੜੀ ਨੇ ਤਿੰਨ ਆਪਣੇ ਆਧਾਰ ਕਾਰਡ ਬਣਾਏ ਨੇ ਤਿੰਨ ਆਧਾਰ ਕਾਰਡ ਡਿਫਰੈਂਟ ਨਾਮ ਤੇ ਫਿੰਗਰ ਪ੍ਰਿੰਟ ਨਹੀਂ ਬਦਲੇ ਨਾ ਆਧਾਰ ਕਾਰਡ ਤਿੰਨ ਨੇ ਔਰ ਉਹਨੇ 6 ਵਿਆਹ ਕਰਾਏ ਨੇ ਸੁਰੇਸ਼ अरोड़ा ਡੀਜੀਪੀ ਹੁੰਦਾ ਸੀ ਕੋਈ ਕਾਰਵਾਈ ਨਹੀਂ ਕੀਤੀ ਮੁੰਡੇ ਤਾਂ ਗਲਤ ਪਰਚਾ ਕਰਾਤਾ ਸੋ ਪੁਲਿਸ ਕੋਲੋਂ ਵੀ ਨਿਆਂ ਦੀ ਉਮੀਦ ਘੱਟੀ ਐ ਔਰ ਮੈਂ ਵੀ ਕਹਿ ਦਿੰਦਾ ਕਿ ਹੁਣ ਵੀ ਜਿਹੜਾ ਪੁਲਿਸ ਨੇ ਪਰਚਾ ਦਰਜ ਕੀਤਾ ਹੋਏਗਾ ਉਹਦੇ 'ਚ ਵੀ ਇੰਨੇ ਕ ਲਕੂਨੇ ਛੱਡੇ ਹੋਣਗੇ ਇਸ ਐ ਸਮਾਜਿਕ ਡਰ ਤੋਂ ਇਹਨਾਂ ਨੇ ਪਰਚਾ ਕੀਤਾ ਉਹਦੇ 'ਚ ਵੀ ਇੰਨੇ ਕ ਲਕੂਨੇ ਹੋਣਗੇ ਕਿ ਬੰਦੇ ਭਰੀ ਹੋ ਜਾਣਗੇ ਕੋਰਟ ਹੀ ਐ ਜਿਹੜੀ ਕਿਸੇ ਨਤੀਜੇ ਤੇ ਲੈ ਜਾ ਔਰ ਮੈਂ ਪਰਿਵਾਰ ਨੂੰ ਵੀ ਕਹਿੰਦਾ ਲੜਕੀ ਵਾਲੇ ਪਰਿਵਾਰ ਨੂੰ ਤੁਹਾਨੂੰ ਮੇਰੀ ਮਦਦ ਦੀ ਲੋੜ ਐ ਆਮ ਅਵੇਲੇਬਲ ਫੋਰ ਯੂ ਫਾਰ ਫਰੀ ਆਫ ਕਾਸਟ ਨਹੀਂ ਤਾਂ ਮੈਂ ਗੱਲ ਕਰਨ ਦੇ ਪੈਸੇ ਲੈਂਦਾ ਮੈਂ ਵੀ ਕਲੀਅਰ ਕਰ ਦਿਆਂ ਇਹਨਾਂ ਲਈ ਫਰੀ ਮਦਦ ਦੇ ਨੂੰ ਤਾਂ ਕਿ ਆਪਾਂ ਸੁਸਾਇਟੀ ਨੂੰ ਇੱਕ ਕਿ ਤੁਸੀਂ ਇੰਨਾ ਗੰਦੇਆਂ ਕੰਮਾਂ ਤੋਂ ਡਰੋ ਦੇਖੋ ਇਹਦੇ ਲਈ ਜੇ ਕੁੜੀ ਅਪਰੋਚ ਕਰਦੀ ਹੈ ਜਾਂ ਇਹ ਜੇ ਮਾਮਲੇ ਵਿੱਚ ਕੋਈ ਹੋਰ ਲੋਕ ਤੁਹਾਨੂੰ ਕੁੜੀਆਂ ਜਿਹੜੀਆਂ ਅਪਰੋਚ ਕਰਦੀਆਂ ਨੇ ਤੁਸੀਂ ਫ੍ਰੀ ਦੇ ਵਿੱਚ ਤੁਸੀਂ ਉਹਨਾਂ ਦਾ ਕੇਸ ਲੜੋਗੇ ਜੇ ਜੈਨੂਨ ਹੋਏਗੀ ਤਾਂ ਜੇ ਕਈ ਮੇਰੇ ਕੋਲ ਆਉਂਦੀਆਂ ਨੇ ਕਿ ਬਲਨ ਸਾਹਿਬ ਕਰ ਦੋ ਇਹ ਕਰ ਦੋ ਉਹ ਕਰ ਦੋ ਬਲੈਕਮੇਲਿੰਗ ਲਈ ਮੈਂ ਪਹਿਲਾਂ ਇੰਟਰਵਿਊ ਕਰਦਾ ਜੀ 2 ਘੰਟੇ 4 ਘੰਟੇ ਲਾਉਣਾ ਮੇਰੀ ਤਸੱਲੀ ਹੁੰਦੀ ਹੈ ਮੈਂ ਕੇਸ ਲੈਣਾ ਜਿਹੜੇ ਪੇ ਕਰ ਸਕਦੇ ਉਹਨਾਂ ਕੋਲ ਪੈਸੇ ਵੀ ਲੈਣਾ ਜਿਹੜੇ ਬਹੁਤ ਗਰੀਬ ਪਰਿਵਾਰ ਹੈ ਜਿਨ੍ਹਾਂ ਕੋਲ ਅਫੋਰਡ ਨਹੀਂ ਕਰ ਸਕਦੇ ਉਹਨਾਂ ਦੇ ਮੈਂ ਫ੍ਰੀ ਵੀ ਕੇਸ ਲੜਦਾ ਐਸੀ ਕੋਈ ਗੱਲ ਨਹੀਂ ਇਸ ਕੁੜੀ ਨੂੰ ਵੀ ਤਾਂ ਤੁਸੀਂ ਫ੍ਰੀ ਦੀ ਮਦਦ ਕਰੋ ਇਸ ਕੁੜੀ ਨੂੰ ਇੱਕ ਲੈਵਲ ਤੱਕ ਕਿ ਮੈਂ ਤੈਨੂੰ ਪਹੁੰਚਾ ਦਿਆਂ ਜਿਹੜੀ ਪ੍ਰੀ ਤੈਨੂੰ ਲੋੜ ਹੈ ਉਹ ਮੈਂ ਦੇਣ ਨੂੰ ਤਿਆਰ ਹਾਂ ਤਾਂ ਕਿ ਇਹ ਜਿਹੜੇ ਛਲਾਰੂ ਸੀਗੇ ਇਹਨਾਂ ਲਈ ਐਸਾ ਮੌਕਾ ਐਸਾ ਇਹਨਾਂ ਨੂੰ ਸਬਕ ਸਿਖਾਇਆ ਜਾਵੇ ਚਾਹੇ ਉਹ ਇੰਗਲੈਂਡ ਬੈਠਾ ਬੰਦਾ ਚਾਹੇ ਕੈਨੇਡਾ ਬੈਠੇ ਨੇ ऐसा सबक सिखाया जावे कि किसी कोई और मुर्ख की जरूरत ना कर सके एहोजे गंदे काम करन ਲਈ ਬਹੁਤ ਧੰਨਵਾਦ ਕੀ ਤੁਹਾਡਾ ਵੀ ਸ਼ੁਕਰੀਆ ਜੀ ਬਹੁਤ ਬਹੁਤ ਔਰ ਵੱਡੀ ਗੱਲ ਇਹ ਹੈ ਕਿ ਸੋਸ਼ਲ ਮੀਡੀਆ ਤੇ ਤੁਸੀਂ ਸਾਰੇ ਪਲੇਟਫਾਰਮਾਂ ਦੇ ਉੱਪਰ ਹੈਗੇ ਹੋ ਜਿਹੜੀਆਂ ਕੁਝ ਅਜਈਆਂ ਪੱਤੀ ਜਨਕ ਚੀਜ਼ਾਂ ਨੇ ਉਹਨਾਂ ਤੋਂ ਆਸਾਨੀ ਦੇ ਨਾਲ ਬਚਿਆ ਜਾ ਸਕਦਾ ਪਰ ਦੂਸਰੀ ਗੱਲ ਇਹ ਹੈ ਜੇ ਤੁਹਾਡਾ ਪੁਰਾਣਾ ਫੋਨ ਹੈ ਤਾਂ ਇਹਦਾ ਮਤਲਬ ਇਹ ਨਹੀਂ ਜੇ ਤੁਸੀਂ ਕਿਸੇ ਨੂੰ ਵੇਚਤਾ ਤਾਂ ਉੱਥੋਂ ਵੀ ਤੁਹਾਡਾ ਡਾਟਾ ਰਿਕਵਰ ਹੋ ਸਕਦਾ ਤਾਂ ਡਾਟੇ ਦੇ ਨਾਲ ਜਿਹੜੀ ਵੱਡੀ ਬਲੈਕਮੇਲਿੰਗ ਹੋ ਸਕਦੀ ਹੈ ਤੇ ਇਸ ਕਰਕੇ ਜਿਹੜਾ ਤੁਹਾਡਾ ਡਾਟਾ ਕਲੈਕਟ ਕਰੋ ਤੁਸੀਂ ਆਪਣੇ ਫੋਨ ਦੇ ਵਿੱਚ ਪਹਿਲੀ ਗੱਲ ਤਾਂ ਇਹ ਹੀ ਹੈ ਕਿ ਉਹ ਸਿਕਿਉਰ ਹੋਣਾ ਬਹੁਤ ਲਾਜ਼ਮੀ ਹੈ